ਆਮ ਆਦਮੀ ਪਾਰਟੀ ਚੰਡੀਗੜ੍ਹ 'ਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਪ੍ਰੋਟੈਸਟ ਕਰ ਰਹੀ ਹੈ ਕਿ ਕਿਵੇਂ ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਜੋ ਵਰਕਰ ਨੇ ਉਹ ਡਟੇ ਹੋਏ ਨੇ। ਆਮ ਆਦਮੀ ਪਾਰਟੀ ਦੇ ਵਰਕਰ ਹਿਰਾਸਤ 'ਚ ਵੀ ਲਏ ਜਾ ਰਹੇ ਨੇ। ਹਾਲਾਂਕਿ ਪੁਲਿਸ ਵੱਲੋਂ ਵਾਟਰ ਕੈਨਨ ਨਹੀਂ ਚਲਾ ਰਹੇ, ਪਰ ਆਮ ਆਦਮੀ ਪਾਰਟੀ ਦੇ ਐਮਐਲਏ, ਆਮ ਆਦਮੀ ਪਾਰਟੀ ਦੇ ਲੀਡਰ, ਬਹੁਤ ਸਾਰੇ ਉੱਚ ਅਹੁਦਿਆਂ ਤੇ ਬੈਠੇ ਲੋਕ ਦੇਖ ਸਕਦੇ ਹੋ ਤੁਸੀਂ। ਟਿਵਾਣਾ ਜਿਹੜੇ ਪਟਿਆਲਾ ਤੋਂ ਇਲੈਕਸ਼ਨ ਲੜੇ ਸੀ, ਉਹ ਇੱਥੇ ਕਰਨਵੀਰ ਟਿਵਾਣਾ ਵੀ ਕਰ ਰਹੇ ਨੇ। ਹੋਰ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਵਰਕਰ ਨੇ, ਕਰਨਵੀਰ ਟਿਵਾਣਾ ਜਿਹੜੇ ਆਮ ਆਦਮੀ ਪਾਰਟੀ ਤੋਂ ਨੇ ਉਹ ਵੀ ਖੜੇ ਨੇ। ਬਲਵੀਰ ਸਿੱਧ ਬਲਵੀਰ ਡਾਕਟਰ ਬਲਵੀਰ ਵਾਲ ਵੀ ਤੁਸੀਂ ਦੇਖ ਸਕਦੇ ਹੋ, ਡਾਕਟਰ ਬਲਵੀਰ ਸਾਈਡ ਤੇ ਖੜੇ ਨੇ। ਰੋੜੀ ਜਿਹੜੇ ਐਮਐਲਏ ਨੇ ਉਹ ਵੀ ਨੇ, ਪਾਣੀ ਨਾਲ ਲੈ ਕੇ ਆਏ ਹੋਏ ਨੇ। ਤਮਾਮ ਜਿਹੜੇ ਵਰਕਰ ਨੇ ਉਹ ਗੰਦਾ ਪਾਣੀ ਨਾਲ ਲੈ ਕੇ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦਾ ਪਾਣੀ ਸਾਫ਼ ਹੋਣਾ ਚਾਹੀਦਾ। ਮੁੱਖ ਮੰਤਰੀ ਖੁਦ ਇਹ ਪਾਣੀ ਪੀ ਲੈਣ ਤਾਂ ਮੁੱਖ ਮੰਤਰੀ ਨੂੰ ਪਤਾ ਲੱਗ ਜਾਊਗਾ ਕਿ ਇਸ ਪਾਣੀ ਪੀਣ ਦਾ ਮਤਲਬ ਕੀ ਹੈ। ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ। ਸੀਐਮ ਦੀ ਰਿਹਾਇਸ਼ ਇੱਥੋਂ ਦੋ ਸੌ ਤਿੰਨ ਸੌ ਕਿਲੋਮੀਟਰ ਤੇ ਹੈ ਜਿੱਥੇ ਧਰਨਾ ਚੱਲ ਰਿਹਾ। ਇਹ ਐਮਐਲਏ ਹੋਸਟਲ ਧਰਨਾ ਚੱਲ ਰਿਹਾ, ਦੋ ਤਿੰਨ ਸੌ ਮੀਟਰ ਤੇ ਰਿਹਾਇਸ਼ ਆ, ਪਰ ਸੀਐਮ ਨੇ ਨਹੀਂ ਬੁਲਾਇਆ। ਚੰਡੀਗੜ੍ਹ ਪੁਲਿਸ ਆ ਇਹ, ਕਿਉਂਕਿ ਯੂਟੀ ਹੈ ਚੰਡੀਗੜ੍ਹ, ਇਹ ਚੰਡੀਗੜ੍ਹ ਪੁਲਿਸ ਆ। ਚੰਡੀਗੜ੍ਹ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਚੰਡੀਗੜ੍ਹ ਪੁਲਿਸ ਇਹਨਾਂ ਨੂੰ ਅੱਗੇ ਨਹੀਂ ਜਾਣ ਦੇਵੇਗੀ। ਤਾਂ ਇੱਥੇ ਵਿਰੋਧ ਪ੍ਰਦਰਸ਼ਨ ਹੋ ਰਿਹਾ। ਦੂਜੇ ਪਾਸੇ ਵਾਟਰ ਕੈਨਨ ਵਾਲੀ ਮਸ਼ੀਨ ਵੀ ਤੁਸੀਂ ਦੇਖ ਸਕਦੇ ਹੋ, ਇਹ ਵਾਟਰ ਕੈਨਨ ਦੀ ਬਕਾਇਦਾ ਤੌਰ ਤੇ ਲਿਆਂਦੀ ਗਈ ਹੈ, ਪਰ ਵਾਟਰ ਕੈਨਨ ਦੀ ਵਰਤੋਂ ਨਹੀਂ ਕੀਤੀ ਗਈ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰ ਬਹੁਤ ਘੱਟ ਨੇ, ਆਮ ਆਦਮੀ ਪਾਰਟੀ ਦੇ ਵਰਕਰ ਬਹੁਤ ਵੱਡੇ ਪੱਧਰ ਤੇ ਇਕੱਠੇ ਨਹੀਂ ਹੋ ਸਕੇ। ਤਾਂ ਸਭ ਤੋਂ ਵੱਡਾ ਸਵਾਲ ਆਮ ਆਦਮੀ ਪਾਰਟੀ ਇਹ ਉਠਾ ਰਹੀ ਹੈ ਕਿ ਪੰਜਾਬ ਦੇ ਪਾਣੀ ਜੋ ਗੰਧਲੇ ਹੋਏ ਨੇ ਉਹ ਸਾਫ਼ ਹੋਣੇ ਚਾਹੀਦੇ ਨੇ। ਆਮ ਆਦਮੀ ਪਾਰਟੀ ਦਾ ਕਹਿਣਾ ਕਿ ਅਸੀਂ ਸਿਆਸਤ ਨਹੀਂ ਕਰ ਰਹੇ ਹਾਂ, ਅਸੀਂ ਪੰਜਾਬ ਦੇ ਲੋਕਾਂ ਲਈ ਇਹ ਮਸਲਾ ਉਠਾ ਰਹੇ ਹਾਂ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਖਹਿਰਾ ਅਗਰ ਰਾਣਾ ਗੁਰਜੀਤ ਦੀ ਮਿਲ ਤੇ ਪਹੁੰਚਦੇ ਨੇ ਤਾਂ ਸਿਆਸਤ ਕਰਨ ਲਈ ਪਹੁੰਚੇ ਨੇ, ਸ਼ਾਹਕੋਟ ਲਈ ਪਹੁੰਚੇ ਨੇ, ਪਰ ਹੁਣ ਸ਼ਾਹਕੋਟ ਦੀ ਚੋਣ ਖਤਮ ਹੋ ਚੁੱਕੀ ਹੈ ਤੇ ਅੱਜ ਚੰਡੀਗੜ੍ਹ ਦੇ ਅੰਦਰ ਆਮ ਆਦਮੀ ਪਾਰਟੀ ਧਰਨਾ ਦੇ ਰਹੀ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਉਹ ਇਸ ਮਸਲੇ ਨੂੰ ਪੰਜਾਬ ਭਰ 'ਚ ਵੀ ਲੈ ਕੇ ਜਾਏਗੀ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।